ਸਤਿ ਸ੍ਰੀ ਅਕਾਲ। ਸਟੀਲ ਇੰਡੀਆ ਦੁਆਰਾ ਸੰਚਾਲਿਤ ਪ੍ਰੋਗਰਾਮ 'ਚ ਮੈਂ ਹਾਂ ਗੁਰਜੀਤ ਸਿੰਘ ਤੁੱਲੇਵਾਲ। ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੀਆਂ ਮੁੱਖ ਸੁਰਖੀਆਂ ਤੇ। ਧੂਰੀ ਵਿੱਚ ਕਿਸਾਨਾਂ ਦੇ ਪ੍ਰਦਰਸ਼ਨ ਤੋਂ ਪਹਿਲਾਂ ਪੁਲਿਸ ਦਾ ਵੱਡਾ ਐਕਸ਼ਨ। ਪੁਲਿਸ ਨੇ ਕਿਸਾਨ ਯੂਨੀਅਨ ਦੇ ਪ੍ਰਧਾਨ ਨੂੰ ਚੁੱਕਿਆ, ਧਰਨੇ ਤੇ ਲੱਗੀਆਂ ਬ੍ਰੇਕਾਂ। ਸਰਕਾਰ ਦਾ ਨਵੇਂ ਸਾਲ ਤੇ ਵੱਡਾ ਧਮਾਕਾ, ਹੁਣ ਰਾਸ਼ਨ ਕਾਰਡ ਨਾ ਹੋਣ ਤੇ ਵੀ ਮਿਲੇਗਾ ਆਟਾ ਦਾਲ, ਲਾਭਪਾਤਰੀਆਂ 'ਚ ਖੁਸ਼ੀ ਦੀ ਲਹਿਰ। ਮੱਕੀ ਦੀ ਫਸਲ ਉੱਤੇ ਫਾਲ ਆਰਮੀ ਵਰਮ ਦਾ ਹਮਲਾ, ਮੱਕੀ ਦੇ ਬਚਾਅ ਲਈ ਕਿਸਾਨਾਂ ਨੂੰ ਰੱਖਣਾ ਹੋਵੇਗਾ ਖਾਸ ਗੱਲਾਂ ਦਾ ਧਿਆਨ। ਪਠਾਨਕੋਟ ਦੀ ਮਹਿਲਾ Madhu Mohan ਦੇ ਬੰਬੇ ਤੱਕ ਚਰਚੇ, ਵੱਡੀ ਕੰਪਨੀਆਂ ਨਾਲ ਮਿਲ ਕੇ ਆਪਣੇ ਉਤਪਾਦਾਂ ਦੀ ਕਰ ਰਹੀ ਵਿਕਰੀ। ਮੌਸਮ ਵਿਭਾਗ ਵੱਲੋਂ 4 ਦਿਨਾਂ ਲਈ ਸੰਘਣੀ ਧੁੰਦ ਦਾ ਅਲਰਟ, ਹੋ ਸਕਦੀ ਹੈ ਹਲਕੀ ਤੋਂ ਦਰਮਿਆਨੀ ਬਾਰਿਸ਼। ਆਓ ਹੁਣ ਜਾਣਦੇ ਹਾਂ ਇਹਨਾਂ ਖਬਰਾਂ ਨੂੰ ਵਿਸਤਾਰ ਨਾਲ। ਕਿਸਾਨਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਸਮੇਂ-ਸਮੇਂ ਉੱਤੇ ਧਰਨੇ ਦਿੱਤੇ ਜਾਂਦੇ ਹਨ। ਇਸੇ ਦੌਰਾਨ ਹੀ ਧੂਰੀ ਵਿਖੇ ਕਿਸਾਨਾਂ ਦੇ ਪ੍ਰਦਰਸ਼ਨ ਤੋਂ ਪਹਿਲਾਂ ਹੀ ਕਿਸਾਨ ਯੂਨੀਅਨ ਦੇ ਪ੍ਰਧਾਨ ਜਸਵਿੰਦਰ ਸਿੰਘ ਲੌਂਗੋਵਾਲ ਨੂੰ ਪੁਲਿਸ ਨੇ ਘਰੋਂ ਚੁੱਕ ਲਿਆ ਹੈ, ਜਿਸ ਤੋਂ ਬਾਅਦ ਕਿਸਾਨਾਂ ਦਾ ਧੂਰੀ ਰੇਲਵੇ ਜੰਕਸ਼ਨ ਬੰਦ ਕਰਨ ਦੇ ਐਲਾਨ ਉੱਤੇ ਬ੍ਰੇਕ ਲੱਗ ਗਈ ਹੈ। ਦੱਸ ਦਈਏ ਕਿ ਕਿਸਾਨਾਂ ਨੇ ਅੱਜ ਧੂਰੀ ਵਿਖੇ ਗੰਨਾ ਮਿੱਲ ਪ੍ਰਬੰਧਕਾਂ ਵੱਲੋਂ ਕੀਤੇ ਵਾਅਦੇ ਦੀ ਉਲੰਘਣਾ ਖਿਲਾਫ ਧਰਨਾ ਦੇਣਾ ਸੀ। ਦੇਸ਼ ਦੀਆਂ ਰਾਜ ਸਰਕਾਰਾਂ ਵੱਲੋਂ ਗਰੀਬ ਪਰਿਵਾਰਾਂ ਨੂੰ ਆਟਾ ਦਾਲ ਸਕੀਮ ਤਹਿਤ ਰਾਸ਼ਨ ਦਿੱਤਾ ਜਾਂਦਾ ਹੈ। ਇਸੇ ਤਹਿਤ ਹੀ ਦਿੱਲੀ ਸਰਕਾਰ ਆਟਾ ਦਾਲ ਸਕੀਮ ਲੈਣ ਵਾਲੇ ਲਾਭਪਾਤਰੀਆਂ ਨੂੰ ਵੱਡੀ ਖੁਸ਼ਖਬਰੀ ਦੇ ਸਕਦੀ ਹੈ। ਦਿੱਲੀ ਵਿੱਚ ਜੇਕਰ ਕਿਸੇ ਲਾਭਪਾਤਰੀ ਕੋਲ ਰਾਸ਼ਨ ਕਾਰਡ ਨਹੀਂ ਹੈ ਤਾਂ ਉਹ ਬਿਨਾਂ ਰਾਸ਼ਨ ਕਾਰਡ ਦਿਖਾਏ ਆਟਾ ਦਾਲ ਪ੍ਰਾਪਤ ਕਰ ਸਕਦੇ ਹਨ। ਦਰਅਸਲ ਕੇਂਦਰੀ ਭੰਡਾਰ ਅਤੇ ਦਿੱਲੀ ਸਰਕਾਰ ਰਾਸ਼ਨ ਡੀਲਰਜ਼ ਐਸੋਸੀਏਸ਼ਨ ਵਿਚਕਾਰ ਹਾਲ ਹੀ ਇੱਕ ਸਮਝੌਤਾ ਹੋਇਆ ਹੈ, ਜਿਸ ਵਿੱਚ ਇਹ ਫੈਸਲਾ ਲਿਆ ਗਿਆ ਹੈ। ਪੰਜਾਬ ਵਿੱਚ ਫਾਲ ਆਰਮੀ ਵਰਮ ਮੱਕੀ ਦੀ ਫਸਲ ਨੂੰ ਲਗਾਤਾਰ ਨੁਕਸਾਨ ਪਹੁੰਚਾ ਰਿਹਾ ਹੈ। ਇਸੇ ਕੀੜੇ ਦੀਆਂ ਛੋਟੀਆਂ ਸੁੰਡੀਆਂ ਮੱਕੀ ਦੇ ਪੱਤਿਆਂ ਨੂੰ ਖਾਂਦੀਆਂ ਹਨ, ਜਿਸ ਕਰਕੇ ਮੱਕੀ ਦੇ ਪੱਤਿਆਂ ਵਿੱਚ ਬੇਤਰਤੀਬੀ ਮੋਰੀਆਂ ਬਣਦੀਆਂ ਹਨ। ਜੇਕਰ ਕਿਸਾਨ ਵੀਰ ਇਸ ਕੀੜੇ ਤੋਂ ਛੁਟਕਾਰਾ ਪਾਉਣਾ ਚਾਹੁੰਦੇ ਹਨ ਤਾਂ ਉਹ ਆਪਣੇ ਚਾਰੇ ਵਾਲੀ ਮੱਕੀ ਨੂੰ ਦਸੰਬਰ ਅੱਧ ਤੱਕ ਵਰਤ ਲੈਣ, ਕਿਉਂਕਿ ਦਸੰਬਰ ਅਤੇ ਜਨਵਰੀ ਦੀ ਠੰਡ ਕਾਰਨ ਇਸ ਕੀੜਿਆਂ ਦੀ ਗਿਣਤੀ ਵਿੱਚ ਘਾਟਾ ਹੁੰਦਾ ਹੈ। ਅਜੋਕੇ ਸਮੇਂ ਵਿੱਚ ਔਰਤਾਂ ਵੀ ਕਿਸੇ ਨਾਲੋਂ ਘੱਟ ਨਹੀਂ ਹਨ। ਅਜਿਹਾ ਹੀ ਕਰ ਦਿਖਾਇਆ ਜ਼ਿਲ੍ਹਾ ਪਠਾਨਕੋਟ ਦੀ Madhu Mohan ਨੇ। ਦੱਸ ਦਈਏ ਕਿ Madhu Mohan ਨੇ KVK Pathankot ਤੋਂ ਫਸਲਾਂ, ਫਲਾਂ, ਸਬਜ਼ੀਆਂ ਅਤੇ ਹੋਰ ਉਤਪਾਦਾਂ ਸੰਬੰਧੀ ਸਿੱਖਿਆ ਹਾਸਲ ਕੀਤੀ ਅਤੇ ਆਪਣਾ ਕੰਮ ਸ਼ੁਰੂ ਕੀਤਾ, ਜਿਸ ਤੋਂ ਬਾਅਦ Madhu Mohan ਨੇ ਕਿਸਾਨ ਮੇਲਿਆਂ ਵਿੱਚ ਆਪਣੇ ਉਤਪਾਦਾਂ ਨੂੰ ਵੇਚ ਕੇ ਚੰਗਾ ਮੁਨਾਫਾ ਕਮਾਇਆ। ਇਸ ਤੋਂ ਇਲਾਵਾ Madhu Mohan ਨੇ ਇੰਡੀਆ ਮਾਰਟ ਅਤੇ ਰਿਲਾਇੰਸ ਨਾਲ ਮਿਲਾਪ ਕਰਕੇ ਆਪਣੇ ਉਤਪਾਦਾਂ ਨੂੰ ਆਨਲਾਈਨ ਵੇਚਣ ਦਾ ਉਪਰਾਲਾ ਕੀਤਾ।
ਮੌਸਮ ਵਿਭਾਗ ਨੇ ਪੰਜਾਬ ਵਿੱਚ ਧੁੰਦ ਅਤੇ ਠੰਡ ਕਰਕੇ ਅਗਲੇ 4 ਦਿਨਾਂ ਲਈ ਅਲਰਟ ਜਾਰੀ ਕੀਤਾ ਹੈ। ਮੌਸਮ ਵਿਭਾਗ ਅਨੁਸਾਰ 28 ਦਸੰਬਰ ਤੋਂ 30 ਦਸੰਬਰ ਤੱਕ ਪੰਜਾਬ ਵਿੱਚ ਸੰਘਣੀ ਧੁੰਦ ਪੈ ਸਕਦੀ ਹੈ। ਉੱਥੇ ਹੀ ਵਿਭਾਗ ਨੇ 30 ਅਤੇ 31 ਦਸੰਬਰ ਨੂੰ ਪੰਜਾਬ ਦੇ ਮਾਝਾ ਅਤੇ ਦੁਆਬਾ ਖੇਤਰ ਵਿੱਚ ਹਲਕੀ ਤੋਂ ਦਰਮਿਆਨੀ ਬਾਰਿਸ਼ ਦੀ ਸ਼ੰਕਾ ਜਤਾਈ ਹੈ। ਤਾਜ਼ਾ ਤੇ ਤਰੀਨ ਖਬਰਾਂ ਜਾਣਨ ਲਈ ਜੁੜੇ ਰਹੋ krishi jagran punjabi ਦੇ ਨਾਲ।